ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਔਸਰ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਵੀ ਆ ਜੀ ਤੇ ਨਿਹਾਲ ਸਿੰਘ ਵਾਲਾ ਸਲਾਬਤਪੁਰਾ ਵੀ ਆ ਜੀ।
ਮੋਬਾਈਲ ਨੰਬਰ ਬੋਲ।
90565 ਜੀ 98364 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਆ, ਕਿੰਨੀ ਉਮਰ ਹੈ ਜੀ?
ਇਹਦੀ ਵੀਰੇ 19 ਮਹੀਨੇ ਦੀ ਉਮਰ ਆ ਜੀ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਇਹ ਲక్ష్ਮੀ ਡੈਰੀ ਵਾਲਿਆਂ ਦੀ ਆ, ਕੋਹੀ ਨੂਰ ਦਾ ਬੱਚਾ।
ਓਕੇ ਬਾਈ।
ਸਾਹ ਕਾਲੀ ਆ।
ਸਾਹ ਕਾਲੀ ਆ।
ਹਾਂਜੀ।
ਫੇਸ ਦੀ ਬਿਊਟੀ ਦੇਖੋ,
ਲੈ ਸਿੰਗ ਦੇਖੋ, ਲੈ ਉਂਗਲ ਲੰਘਦੀ ਜੀ।
ਜਮਾ ਨਾਲੋਂ ਮੁੜਿਆ ਵਾ ਹਨਾ।
ਹਾਂਜੀ ਹਾਂਜੀ।
ਕਿਆ ਬਾਤ ਆ। ਕੱਦ ਫੁੱਲ ਆ ਹਨਾ?
ਥਣ ਕੱਦ ਬਹੁਤ ਆ ਜੀ ਕੱਟੀ ਨੇ, ਕੱਦ ਕਾਠ ਬਹੁਤ ਕਰਨਾ ਜੀ।
ਕੱਦ ਫੁੱਲ ਆ। ਝੋਲੀ ਕਿਵੇਂ ਆ ਬਾਈ ਕਰਮ?
ਝੋਲੀ ਪੂਰੀ ਇੱਕ ਨੰਬਰ ਜੀ। ਲੈ ਦੇਖੋ ਥਣ ਦੇਖੋ ਜੀ,
ਠੀਕ ਆ। ਕੱਲਾ ਕੱਲਾ ਥਣ, ਕਿਆ ਬਾਤ ਆ। ਝੋਲੀ ਬਹੁਤ ਚੰਗੀ ਆ ਹਨਾ?
ਬੜਾ ਚੰਗੀ ਕੱਟੀ।
ਖੋਲੀ ਬਾਈ ਤੋਰੀ। ਕੱਦ ਚੰਗਾ ਤੇ ਸਿੰਗ ਸੁੰਗ ਬਹੁਤ ਚੰਗਾ ਬਈ, ਕੁੰਡੀ ਆ ਸਿੰਗਾਂ ਚੋਂ।
ਲੈ ਤੋਰ। ਹਾਂ ਤੋਰ।
ਬਾਕੀ ਚਾਰ ਥਣ, ਕੱਲਾ ਕੱਲਾ ਥਣ, ਫੇਸ ਸਹੀ ਗੱਲ ਆ।
ਕੋਈ ਸਾਖ ਨਹੀਂ, ਕੋਈ ਫੋਟ ਨਹੀਂ, ਉਪਰਾ ਜਿਹਾ ਕਰੀ ਜਾਂਦੀ ਹੈ ਕੱਟੀ।
ਬਾਕੀ ਕੱਦ ਕਾਠ ਵਾਲੀ ਝੋਟੀ ਆ ਬਈ।
ਐ ਫੜ ਕੇ ਨੇੜੇ।
ਤੇ ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਈ?
ਮਾਂ ਦਾ ਰਿਕਾਰਡ ਵਧੀਆ ਹੀ ਹੈ ਦੁੱਧ ਦਾ ਜੀ, 15-16 ਕਿਲੋ ਦਾ।
ਓਕੇ ਬਾਈ, ਠੀਕ ਆ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਚੰਗਾ।
ਮੱਛਰ ਮੱਖੀ ਨਹੀਂ ਬੈਠਣ ਦਿੰਦਾ ਯਾਰ ਬਾਈ, ਥੱਕੇ ਹੰਬੇ ਪਏ ਆ ਡੰਗਰ।
ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ?
ਫੇਸਬੁੱਕ ਇਹਦਾ ਮੁੱਲ 45,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰਾਂਗੇ ਜੀ।
ਠੀਕ ਆ ਬਾਈ, 45,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਈ। ਝੋਟੀ ਚੰਗੀ ਆ, ਪਲੀ ਵੀ ਆ, ਚਾਰ ਥਣ ਬਈ, ਠੀਕ ਆ ਕਿ ਨਹੀਂ? ਸਿੰਗ ਸੁੰਗ ਬਹੁਤ ਚੰਗਾ, ਨੇੜੋਂ ਹੀ ਸਿੰਗ ਮੋੜਿਆ ਵਾ ਕਰਮ।
ਹਾਂਜੀ, ਪੂਰਾ ਨੇੜੋਂ ਥਣ ਥੁਣ ਬਹੁਤ ਚੰਗਾ ਲੱਗਿਆ ਜੀ ਬੱਚੇ ਨੂੰ।
ਸਹੀ ਆ।
ਨੇੜੋਂ ਦਿਖਾ ਦਿਓ, ਸਾਹ ਕਾਲੀ ਆ, ਲਾ ਦੇਖੋ, ਇੱਕ ਵੀ ਵਾਲ ਨਹੀਂ।
ਕੁਆਲਿਟੀ ਲੈ ਪੂਛ ਵੀ ਜਮਾ ਕਾਲੀ ਆ ਨਾ।
ਹਾਂਜੀ
ਅੱਗੇ ਆ ਗਈ 2 ਨੰਬਰ।
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਇਹਦੀ 15-16 ਮਹੀਨੇ ਦੀ ਉਮਰ ਆ ਜੀ।
ਕਿਹੜੇ ਟੀਕੇ ਦੀ ਹੈ?
ਇਹ ਵੀ ਕੋਹੀ ਨੂਰ ਦੀ ਹੈ ਜੀ।
ਓਕੇ ਬਾਈ, ਸਿੰਗ ਸੁੰਗ ਬੜਾ ਚੰਗਾ ਹਨਾ, ਪਤਲੇ ਸਿੰਗ ਦੀ ਹੈ ਕਰਮ ਵਾਲੀ, ਕੱਦ ਕਾਠ ਤੇ ਝੋਲੀ ਦਿਖਾ ਦੇ ਬਾਈ ਨੇੜੇ ਤੋਂ।
ਹਾਂਜੀ, ਫੇਸਬੁੱਕ ਲੈ ਝੋਲੀ ਦਿਖਾਉਣੇ ਜੀ।
ਲੈ ਝੋਲੀ ਨੇੜੇ ਤੋਂ ਚੈੱਕ ਕਰਵਾਨੇ। ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਾਈ, ਕੱਦ ਕਾਠ ਚੰਗਾ, ਫੇਸ ਫੂਸ ਚੰਗਾ।
ਲੈ ਬਰਾਬਰ ਦੀ ਜੀ ਕੱਟੀ ਉਹਦੇ, ਤੋਰ ਦੇ।
ਹਾਂ ਖੋਲਿਓ ਬਾਈ, ਤੋਰਿਓ। ਝੋਲੀ ਦੀ ਚੰਗੀ ਆ, ਕੱਦ ਕਾਠ ਦੀ ਚੰਗੀ ਆ, ਸਿੰਗ ਚੰਗਾ ਗਾ ਕਰਮ ਵਾਲੀ ਦਾ, ਕਿਸੇ ਪਾਸੋਂ ਕੋਈ ਘਾਟ ਨਹੀਂ।
ਬਰੀਕ ਬਰੂਕ ਬਹੁਤ ਆ ਕੱਟੀਆਂ ਬਾਈ।
ਤੇ ਰਿਕਾਰਡ ਤਾਂ ਵੈਸੇ ਦੁੱਧ ਦਾ ਸਾਰੀਆਂ ਦਾ ਹੀ ਚੰਗਾ ਹੋਊਗਾ ਨਾ।
ਹਾਂਜੀ ਹਾਂ, 15-16 ਕਿਲੋ ਮਾਲਕ ਦੀ ਜੀ ਮਾਂ।
ਠੀਕ ਆ ਬਾਈ, ਠੀਕ ਆ। ਚੰਗੇ ਸੀਮਨ ਦੀ ਬਾਈ ਨੇ ਦੱਸਿਆ ਬਾਈ। ਬਾਕੀ ਤੋਰਾ ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ। ਇਹਦਾ ਕੀ ਮੁੱਲ ਆ ਜੀ ਜਾਇਜ਼?
ਇਹਦਾ 34,000 ਰੁਪਇਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋ ਜੂ।
ਠੀਕ ਹੈ ਜੀ, 34,000 ਰੁਪਇਆ ਮੁੱਲ ਆ, ਮਾਣ ਤਾਣ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ। ਝੋਟੀ ਚੰਗੀ ਆ, ਤੋਰਾ ਚੈੱਕ ਕਰ ਲਓ, ਥਣ ਝੋਲੀ ਇੱਕ ਨੰਬਰ ਆ। ਬਾਕੀ ਸਿਹਤ ਵੀ ਟੀਕਾ ਲੈ ਲਓ ਹਨਾ।
ਹਾਂਜੀ, ਹਾਂਜੀ।
ਵਧਨੇ ਪਈ ਵੀ ਆ ਤੇ ਥੋੜਾ ਜਿਹਾ ਬਸ 2-3 ਕੁ ਮਹੀਨੇ, 2 ਕੁ ਮਹੀਨਿਆਂ ਤੇ ਕਰਮ ਵਾਲੀ ਨੇ ਸੀਮਨ ਆਰਾਮ ਨਾਲ ਲੈ ਲੈਣਾ।
ਹਾਂਜੀ, ਹਾਂਜੀ, ਹਾਂਜੀ।
ਅੱਗੇ 3 ਨੰਬਰ।
ਹਾਂ ਵੀ।
ਕਿੰਨੀ ਉਮਰ ਹੈ ਇਹਦੀ?
ਇਹਦੀ ਵੀ ਇੰਨੀ ਕੁ 15-14 ਮਹੀਨਿਆਂ ਦੀ ਕੱਟੀ ਹੈ ਜੀ।
ਓਕੇ ਬਾਈ, ਝੋਲੀ ਕਿਵੇਂ ਆ?
ਝੋਲੀ ਝੂਲੀ ਇੱਕ ਨੰਬਰ ਹੈ ਜੀ, ਕੋਈ ਐਬ ਦੇ ਤਾਂ ਆਪਾਂ ਜ਼ਿੰਮੇਵਾਰ ਹੋਵਾਂ, ਕੋਈ ਵੀ ਆ ਕੇ ਕੱਢ ਦੇਣਾ ਕੱਟੀਆਂ 'ਚ ਘਰੇ ਆ ਕੇ।
ਸਹੀ।
ਵੀ ਆਹ ਐਬ ਨਿਕਲ ਗਿਆ ਬਈ, ਝੂਲਦੀ ਹੋਵੇ ਉਹਦੀ ਵੀ ਗਾਰੰਟੀ ਹੋਊ ਘਰ ਤੱਕ ਆਪਣੀ।
ਸਹੀ ਆ ਬਾਈ। ਖੋਲੀਂ ਵੀਰੇ, ਤੋਰੀਂ ਮਾੜੀ ਜਿਹੀ। ਪੁੜਾ ਪੁੜਾ ਬਹੁਤ ਚੰਗਾ, ਕੱਦ ਚੰਗਾ, ਸੀਮਨ ਇਹ ਵੀ ਤਕਰੀਬਨ 2 ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਝੋਟੀ ਇਹ ਵੀ ਬਹੁਤ ਚੰਗੀ ਆ।
ਹਾਂਜੀ ਹਾਂ, ਤਿਆਰ ਹੀ ਹੈ ਜੀ ਵਿਚਾਰੇ। ਹਾਂਜੀ, ਹਾਂਜੀ।
ਗੋਲ ਗੋਲ ਪਈ ਆ, ਕੋਈ ਲਿੱਸੀ ਨਹੀਂ ਲਾਣੀ।
ਜਾਨ ਪ੍ਰਾਣ ਵਾਲੀ ਕੱਟੀ ਹੈ ਜੀ।
ਪਲੀ ਵੀ ਝੋਟੀ ਆ। ਇਹਦਾ ਕੀ ਮੁੱਲ ਆ ਜਾਇਜ਼ ਆ?
ਇਹਦਾ 33,000 ਆ ਜੀ।
33,000, ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋ ਜੂ।
ਠੀਕ ਆ ਬਾਈ, 33,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਝੋਟੀ ਚੰਗੀ ਆ, ਕੱਦ ਕਾਠ ਵਾਲੀ ਆ। ਬਾਕੀ ਰਿਕਾਰਡ ਬਾਈ ਨੇ ਦੱਸਿਆ ਵੀ ਸਾਰੀਆਂ ਦਾ ਹੀ ਚੰਗਾ।
ਵਧੀਆ ਸੀ ਬੰਦਾ ਜੀ, ਵਧੀਆ। ਇਹ ਮੋਦੀ ਦੀ ਹੈ ਜੀ, ਇਹ ਮੋਦੀ ਦੀ ਆ।
ਓਕੇ ਬਾਈ, ਅੱਗੇ ਬਾਈ ਲਾਸਟ।
ਆ ਬੱਚਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹ 11 ਕੁ ਮਹੀਨਿਆਂ ਦਾ ਹੋਊ ਜੀ।
11 ਮਹੀਨੇ।
11-12 ਮਹੀਨਿਆਂ ਦਾ ਬੱਚਾ ਹੋਊ।
ਚਾਰ ਥਣ ਹਨਾ?
ਹਾਂ ਜੀ, ਬਿਲਕੁਲ ਨਿਖਰਵੇਂ ਜੀ।
ਖੋਲੀਂ ਬਾਈ, ਤੋਰੀਂ।
ਤੋਰ ਦੇ।
ਕੱਦ ਚੰਗਾ ਬਾਈ, ਜਿਵੇਂ ਥੋੜੇ ਰੁਪਈਏ ਲਾਉਣੇ ਜੂਠੇ ਮਿੱਠੇ ਖਾ ਕੇ ਪਲ ਜਾਂਦੀਆਂ।
ਬਣਨ ਵਾਲਾ ਬੱਚਾ ਬਹੁਤ ਵਧੀਆ ਜੀ। ਆਹ ਦੇ ਕੁੰਡੀ ਮੋੜ ਗਿਆ। ਹਾਂਜੀ, ਹਾਂਜੀ, ਹਾਂਜੀ।
ਕਿ ਨਹੀਂ ਜੀ?
ਆਸ ਨਾਲ ਮੁਰਾਦ ਹੈ ਜੀ।
ਇਹਦਾ ਮੁੱਲ ਜਾਇਜ਼?
ਇਹਦਾ 13,000 ਆ ਜੀ ਮੁੱਲ ਤਾਂ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋ ਜੂ ਜੀ।
ਓਕੇ ਬਾਈ, 13,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਟੀ ਚੰਗੀ ਆ, ਫੇਸ ਫੂਸ ਚੰਗਾ, ਕੱਦ ਠੀਕ ਆ ਬਾਈ।
ਤੇ ਮੱਛਰ ਦੀਆਂ ਸਤਾਈਆਂ ਪਈਆਂ ਜੀ ਵਿਚਾਰੇ।
ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਚਾਰ ਬਈ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।